ਹਾਂ, ਕੁਛ ਆਹੀ ਹੁੰਦਾ ਵਾ ਤੇ ਉਹ ਘੱਟ ਜਾਂਦੇ ਆ।
ਉਹੀ ਤਾਂ ਗੱਲ ਆ।
ਮਾਂ ਜੇ ਚਿਰ ਜਿੰਨਾ ਚਿਰ ਮਾਂ ਪਿਓ ਬੈਠਾ ਹੁੰਦਾ ਨਾ, ਓਨਾ ਚਿਰ ਤਾਂ ਮਾਂ ਪਿਓ ਨੂੰ ਵੀ ਚਾਹੀਦਾ, ਧੀ ਪੁੱਤ ਨੂੰ ਵੀ ਚਾਹੀਦਾ ਹੈ ਨਾ।
ਹਾਂ, ਹਾਂ ਹਾਂ।
ਚਲੋ ਮਗਰੋਂ ਤਾਂ ਇਹੋ ਜਿਹਾ ਹੀ ਹੁੰਦਾ। ਵਰਤਦਿਆਂ ਦੀਆਂ ਰਿਸ਼ਤੇਦਾਰੀਆਂ ਸਾਰਾ ਕੁਛ।
ਰਿਸ਼ਤੇਦਾਰੀਆਂ ਤਾਂ ਮਿਲਣ ਵਰਤਨ ਦੀਆਂ, ਜੇ ਕਿਸੇ ਦੇ ਆ ਜਾ ਫੇਰ ਹੀ ਆਉਂਦੇ ਆ।
ਮਿਲਣ ਵਰਤਣ ਦੀਆਂ ਜਿੱਥੇ ਤੱਕ ਵਰਤੀ ਜਾ, ਹਾਂ, ਜਿੱਥੇ ਤੱਕ ਮਰਜ਼ੀ ਵਰਤੀ ਜਾ, ਜੇ ਨਾ ਮਿਲਣ ਦਾ ਨੇੜੇ ਵਾਲੀ ਵੀ ਦੂਰ ਪੈ ਜਾਂਦੀ ਹੈ ਛੱਡਦੇ ਤਾਂ।
ਹਾਂ, ਜੇ ਨਾ ਆ ਜਾ ਫਿਰ ਨੇੜੇ ਵਾਲੇ ਵੀ ਦੂਰ ਪੈ ਜਾਂਦੇ ਆ।
ਨੇੜੇ ਵਾਲੀ ਵੀ ਦੂਰ ਪੈ ਜਾਂਦੀ ਆ, ਹਾਂ। ਸਭ ਹਰ ਕੋਈ ਭੈਣ ਭਰਾਵਾਂ ਨਾਲ ਵੱਡਾ ਵਾ।
ਹੁਣ ਜਾਣੀ ਇੰਨਾ ਕੁ ਸਮਾਂ ਇਹੋ ਜਿਹਾ ਆਇਆ, ਹੁਣ ਕਿਸੇ ਦਿਨ ਸੋਤੇ ਜਾਇਆ ਜਾਂਦਾ।
ਜਾਇਆ ਜਾਂਦਾ, ਹਾਂ।
ਹਾਂ,
ਹੁਣ ਮਾਮੀ ਉਹ ਜ਼ਮਾਨੇ ਘੱਟ ਗਏ, ਅੱਗੇ ਵਿਆਹਾਂ ਨੂੰ ਕਿੰਨੇ ਕਿੰਨੇ ਇਕੱਠੇ ਹੋ ਕੇ ਜਾਂ ਮਕਾਣਾ ਮਕੂਣਾ ਵੀ ਕੋਈ ਮਰਗ ਹੋ ਜਾਣਾ ਤਾਂ ਵੀ ਨਹੀਂ।
ਹੁਣ ਨਹੀਂ ਹੈਗਾ, ਹੁਣ ਨਹੀਂ ਮਰਗਾ ਤੇ ਵੀ ਹੈ ਨਹੀਂ। ਹੁਣ ਤਾਂ ਬਸ ਘਰ ਦੇ ਘਰ ਦੇ ਦੋ ਜਣੇ, ਘਰ ਦੇ ਘਰ ਦੇ ਦੋ ਜਣੇ।
ਹਾਂ, ਹੁਣ ਅਗਲਾ ਆਪ ਹੀ ਜਾ ਆਉਂਦਾ ਬਸ। ਹਾਂ, ਹੁਣ ਅਗਲਾ ਗੱਡੀਆਂ ਸਭ ਕੋਲ ਆਪਦੇ, ਉਨੇ ਕੁ ਅਗਲਾ ਜਾਂਦਾ ਜਦੀ ਮੁੜ ਆਉਂਦਾ।
ਚਾਹੇ ਗੱਡੀਆਂ ਹੈਗੀਆਂ ਤੇ ਚਾਹੇ ਨਹੀਂ, ਅਗਲਾ ਕਿਰਾਏ ਤੇ ਕਰਾ ਲੈਂਦਾ।
ਹਾਂ ਹਾਂ, ਨਾ ਬਈ ਆਪਦਾ ਅਗਲਾ ਘਰ ਦਾ ਜਾਂਦਾ, ਜਾ ਕੇ ਮੁੜ ਆਉਂਦਾ।
ਹਾਂ ਹਾਂ।
ਹੂੰ।
ਹੁਣ ਨਹੀਂ, ਅੱਗੇ ਤਾਂ ਗਵਾੜ 'ਚ ਸੱਦੇ ਦੇਣੇ, ਮਕਾਨਾਂ ਆਉਣੀਆਂ ਉਦੋਂ ਬੰਦਾ ਬੁੜੀ ਸੱਦਾ ਦੇਣਾ, ਤੇ ਪਰ ਹੁਣ ਹੈ ਨਹੀਂ।
ਸੱਦੇ ਦੇਣਾ, ਹਾਂ। ਹੁਣ ਹੈ ਨੀ ਗਾ।
ਹੁਣ ਤਾਂ ਬਸ।
ਹਾਂ, ਤੁਹਾਡੇ ਤਾਂ ਹਜੇ ਹੈਗਾ ਫਿਰ ਵੀ ਥੋੜ੍ਹਾ ਬਾਹਲਾ, ਸਾਡੇ ਤਾਂ ਇੰਨਾ ਵੀ ਹੈ ਨੀ ਗਾ।
ਹੁਣ ਤਾਂ ਨਹੀਂ, ਸਾਡੇ ਤਾਂ ਹਜੇ ਹੈਗਾ।
ਹਾਂ, ਤੁਹਾਡੇ ਤਾਂ ਹੈਗਾ ਹਜੇ, ਹਾਂ।
ਹਾਂ, ਹੁਣ ਤਾਂ ਕਹੇਂਗੀ ਤੂੰ, ਕਹਿੰਦੇ ਸੂਟਾਂ ਦੀ ਸ਼ੋਸ਼ਾਬਾਜ਼ੀ ਰਹਿ ਗਈ।
ਬਸ ਸੂਟਾਂ ਦੀ ਰਹਿ ਗਈ, ਹਾਂ।
ਬਸ ਹੋਰ ਨਹੀਂ।
ਹੋਰ ਨੀ ਗਾ ਕੁਛ, ਸੂਟ ਹੀ ਰਹਿ ਗਏ। ਹੂੰ।
ਬਸ ਕਹਿ ਦਿੰਦੀਆਂ ਵੀ ਜਿਹੜਾ ਹੁਣ ਐਰਕੀ ਪਾਇਆ ਉਹ ਗਾਂਹ ਨਹੀਂ ਪਾਉਣਾ।
ਗਾਂਹ ਨੀ ਪਾਉਣਾ, ਹਾਂ।
ਕਹਿਣਗੇ ਇਹੀ ਪਾਈ ਤੁਰੀ ਫਿਰਦੀ ਆ।
ਪਾਈ ਤੁਰੀ ਫਿਰਦੀ ਆ।
ਤੇ ਅੱਗੇ ਜਾਏਗਾ ਨਾ ਤਾਂ ਇੱਕ ਸੂਟ ਨਾਲ ਕਹਿ ਕਹਿ ਵਿਆਹ ਦੇਖ ਲੈਂਦੇ ਸੀ।
ਕਹਿ ਕੇ ਵਿਆਹ ਦੇਖ ਲੈ, ਹੁਣ ਅਗਲਾ ਕਹਿੰਦਾ ਅੱਗੇ ਦੇਖਿਆ ਵਿਆ।
ਹਾਂ, ਫਿਰ ਕਹਿੰਦਾ ਸੂਟਾਂ ਦੀ ਸ਼ੋਸ਼ਾਬਾਜ਼ੀ ਰਹਿ ਗਈ, ਹੋਰ ਨਹੀਂ ਹੈਗੀ।
ਹਾਂ ਹਾਂ।
ਅੱਗੇ ਹੁਣ ਜੇ ਮਤਲਬ ਵੀ ਇੱਕ ਸੂਟ ਨਾਲ ਕਹਿ ਕਹਿ ਵਿਆਹ ਦੇਖ ਲੈਣੇ, ਜੇ ਇੱਕ ਦੂਜੀ ਦਾ ਮੰਗ ਕੇ ਵੀ ਪਾ ਲੈਂਦੇ ਸੀ।
ਦੇਖ ਲੈਣੇ। ਪਾ ਲੈਂਦੇ ਸੀਗੇ, ਹਾਂ।
ਤੇ ਹੁਣ ਨਹੀਂ, ਹੁਣ ਤਾਂ ਵਹਿਮ ਬਾਤ ਚੱਲ ਪਏ।
ਵਹਿਮ ਬਾਹਲੇ ਵਹਿਮ ਵਹਿਮ ਬਾਹਲੇ ਚੱਲ ਪਏ, ਹਾਂ।
ਵਹਿਮ ਵਾਲੇ ਚੱਲ ਪਏ, ਹੁਣ ਨਹੀਂ ਕੋਈ। ਹੁਣ ਤਾਂ ਬਾਹਲੀ ਗੱਲ ਤਾਂ ਕੀ ਆ, ਹਾਂ, ਮੜੀਆਂ ਮੰਗਤੀਆਂ ਜਿਹੜੀਆਂ ਆਉਂਦੀਆਂ, ਇਹ ਨਹੀਂ ਪੁਰਾਣੇ ਸੂਟ ਲੈਂਦੀਆਂ।
ਹਾਂ। ਸਾਡੇ ਤਾਂ ਉਹ ਆਉਂਦੇ ਹੁੰਦੇ ਆ ਪਿੰਗਲਵਾੜੇ ਜਿਹੇ ਵਾਲੇ, ਮੇਰੇ ਹੁਣ ਬਾਹਲੇ ਹੀ ਪਏ ਆ, ਮੈਂ ਕਹਿੰਦੀ ਹਾਂ ਅੱਛਾ ਜਿਹੜੇ ਦੇ ਦੇਣੇ ਆ।
ਉਹ ਵੀ ਨਾਲੇ ਚੰਗੇ ਚੰਗੇ ਹੁੰਦੇ ਆ।
ਮੰਮੀ ਉਹ ਤਾਂ ਲੈ ਜਾਂਦੇ ਆ, ਉਹ ਪਤਾ ਨੀ ਗਾਂਹ ਦਿੰਦੇ ਆ।
ਉਹ ਸਿੱਟ ਦਿੰਦੇ ਰਾਹ 'ਚ।
ਨਹੀਂ, ਮੈਂ ਕਹਿੰਦੀ ਆ ਵੇਚ ਦਿੰਦੇ ਆ ਜਿਵੇਂ ਟਰੈਕਟਰਾਂ ਟਰੂਕਟਰਾਂ ਵਾਲੇ ਪਈਆਂ ਪਾਈਆਂ।
ਉਹ ਵੀ ਜਿਹੜੇ ਚੰਗੇ ਚੰਗੇ ਮਤਲਬ ਵੀ ਨਵੇਂ ਨਵੇਂ ਜਿਹੇ ਸੂਟ ਕਈ ਹੁਣ।
ਚੱਲ ਆਪਣਾ ਤੋਂ ਖਾਲੀ ਹੋ ਜਾਂਦੇ।
ਜਾਣੀ ਆਪਣਾ ਬੈੱਡ ਖਾਲੀ ਹੋ ਜਾਂਦਾ।
ਆਪਣਾ ਹੋ ਜਾਂਦਾ ਵਾ। ਮੇਰਾ ਇਰਾਦਾ ਵੀ ਐਤਕੀ ਕੱਢ ਦੇਣੇ ਆ ਸਾਰੇ, ਰੱਖਣੇ ਨੀ ਗੇ, ਹਾਂ।
ਨਹੀਂ ਨਹੀਂ, ਉਹ ਜਿਹੜੇ ਨਵੇਂ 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 ਜਿਹੇ ਹੁੰਦੇ ਆ ਨਾ, ਉਹ ਤਾਂ ਕਬਾੜ 'ਚ ਵੇਚ ਦਿੰਦੇ ਆ।
ਹਾਂ।
ਤੇ ਜਿਹੜੇ ਮਤਲਬ ਅੱਧੋ ਰਾਣੇ ਜਿਹੇ ਆ, ਉਹ ਰਾਹ 'ਚ ਹੀ ਸੱਟ ਜਾਂਦੇ ਆ।
ਹਾਂ, ਛੱਡ ਜਾਂਦੇ ਆ, ਹਾਂ।
ਹਾਂ। ਇੱਕ ਦਿਨ ਆ ਸਾਡੇ ਫਿਰਦੀਆਂ ਸੀ ਬਾਜੀਗਰਨੀਆਂ ਕੁੱਲੀਆਂ ਵਾਲੀਆਂ, ਤੇ ਵਾਵੀ ਤੇ ਦੋ ਤਿੰਨ ਸੂਟ ਨਵੇਂ ਪਏ ਸੀ।
ਹਾਂ। ਹਾਂ। ਹਾਂ।
ਤੇ ਕਹਿੰਦੀ ਨਹੀਂ ਦੁੱਧ ਦੇ, ਕਹਿੰਦੀ ਮੈਂ ਦੁੱਧ ਨਹੀਂ ਮੈਂ ਤੈਨੂੰ ਦੇਣਾ, ਰੋਟੀ ਖਾ ਜਾ, ਚਾਹ ਪੀ ਜਾ।
ਹਾਂ। ਹਾਂ। ਹਾਂ।
ਹਾਏ ਤੂੰ ਚੱਪ, ਮੈਂ ਕਿਹਾ ਚੱਪਲਾਂ ਲਾਈ ਫਿਰਦੀ ਆ।
ਸਤਿ ਸ਼੍ਰੀ ਅਕਾਲ।
ਕਿਵੇਂ ਮੁੰਡਾ ਭੈਣੇ?
ਠੀਕ ਆ ਹੁਣ ਤਾਂ।
ਕੀ ਹੋਇਆ ਸੀਗਾ?
ਇਹਨੂੰ ਬੱਖੀਆਂ ਵੀ ਸੀਗੀਆਂ।
ਹਾਂ।
ਹਿੱਕ ਵੀ ਜਾਮ ਸੀ, ਨੱਕ ਵੀ ਬੰਦ ਸੀ।
ਅੱਛਾ। ਤੁਹਾਨੂੰ ਸਾਹ ਨਹੀਂ ਆਉਂਦਾ ਸੀ?
ਮੁੰਡੇ ਤਾਂ ਸਾਹ ਨਹੀਂ ਆਉਂਦਾ। ਢੂਈ ਤਾਂ ਦੇਖੋ ਕਹਿੰਦੀ ਲਾਲ ਤਾਂ ਹੋਈ ਪਈ ਹੈ ਇਹਦੀ।
ਹਾਂ।
ਉਹਨੇ ਢੂਈ ਵੀ ਚੈੱਕ ਕੀਤੀ, ਪਹਿਲਾਂ ਰੋਂਦਾ ਬਹੁਤ ਸੀ, ਬਿਰਦਾ ਨਹੀਂ ਸੀ ਜਮਾਂ ਹੀ।
ਹਾਂ।
ਫਿਰ ਉਹਨੇ ਆਪ ਪਹਿਲਾਂ ਤਾਂ ਕੁੜੀਆਂ ਨੂੰ ਕਿਹਾ ਚੱਕ ਕੇ ਬਰਾਓ, ਫਿਰ ਉਹਨੇ ਆਪ ਚੱਕ ਕੇ ਹਲੂਣੇ ਦਿੱਤੇ, ਫਿਰ ਇਹ ਬਿਰਿਆ ਮਾੜਾ ਜਿਹਾ।
ਹਾਂ। ਹਾਂ।
ਫਿਰ ਉਹਨੇ ਜਦੋਂ ਬਿਰਿਆ, ਫਿਰ ਉਹਨੇ ਚੈੱਕ ਕੀਤਾ ਸਾਰਾ।
ਹਾਂ।
ਸਾਡੇ ਜਾਂਦਿਆਂ ਤਾਂ ਪਲਟੇ ਦੀ ਤਾਂ ਦੁਕਾਨ ਬੰਦ ਸੀਗੀ।
ਕਿਹੜੇ ਦੀ?
ਪਲਟੇ ਦੀ, ਜਿਹੜਾ ਕਰਨਲ ਨਹੀਂ ਹੈਗਾ ਉਰੇ, ਤੇ ਉਹਦੀ ਦੁਕਾਨ ਬੰਦ ਸੀ।
ਅੱਛਾ। ਹਾਂ ਹਾਂ। ਹਾਂ।
ਤੇ ਇਹ ਰਾਣਾ ਕਹਿੰਦਾ ਕਿ ਮੈਂ, ਕਹਿੰਦਾ ਤਾਈ ਜੇ ਤੁਸੀਂ ਕਹੋ ਤਾਂ ਮੈਂ ਹਰੀ ਸਿੰਘ ਦੇ ਲੈ ਚੱਲਦਾ, ਤੇ ਪਰ ਕਹਿੰਦਾ ਤੁਸੀਂ ਮੇਰੀ ਮੰਨੋ, ਤੇ ਕਹਿੰਦਾ ਸਾਡੇ ਸਾਰੇ ਜਵਾਕ ਕਹਿੰਦਾ ਸਕੀਰੀ ਵਾਲੇ ਦੇ ਵੀ ਉੱਥੇ ਹੀ ਆਉਂਦੇ ਤਨੇਜੇ ਵਾਲੇ ਦੇ।
ਹਾਂ। ਹਾਂ। ਤਨੇਜਾ ਵਾਲੇ ਦੇ, ਹਾਂ।
ਹਾਂ, ਮੈਂ ਕਿਹਾ ਚੱਲ ਫਿਰ ਤੂੰ ਉੱਥੇ ਹੀ ਲੈ ਚੱਲ ਰਾਣੇ।
ਹਾਂ।
ਤੇ ਜਦੋਂ ਉੱਥੇ ਅਸੀਂ ਗਏ ਤੇ ਇਹਦਾ 11ਵਾਂ ਨੰਬਰ। ਮੈਂ ਕਿਹਾ ਹਾਏ ਮੁੰਡਾ ਤਾਂ ਰੋ ਰੋ ਕਮਲਾ ਹੋਇਆ ਪਿਆ।
ਹਾਂ।
ਫਿਰ ਉਹ ਰਾਣੇ ਨੂੰ ਜਾਣਦੇ ਸੀਗੇ, ਇਹ ਮੈਂ ਕਿਹਾ ਇਹ ਜਾਣਦੇ ਤਾਂ ਸਾਨੂੰ ਵੀ ਸੀ।
ਅੱਛਾ।
ਤੇ ਉਹਨਾਂ ਗੋਗੇ ਦਾ ਨੰਬਰ ਨਿਕਲ ਗਿਆ ਮਿਹਰਬਾਨ ਦਾ।
ਅੱਛਾ।
ਤੇ ਮੈਂ ਰਾਣੇ ਨੂੰ ਕਿਹਾ, ਮੈਂ ਕਿਹਾ, ਰਾਣੇ ਤੂੰ ਮਿਹਰਬਾਨ ਨੂੰ ਫੋਨ ਕਰ ਬਾਹਰ ਜਾ ਕੇ, ਤੂੰ ਉਹਨੂੰ ਕਹਿ ਵੀ ਸਾਡਾ ਬੱਚਾ ਵੀ ਇਸ ਕਰਕੇ ਵੀ ਸਾਡੇ ਤਾਏ ਦਾ ਪੋਤਾ ਹੀ ਆ, ਜਾਣਦੇ ਤਾਂ ਹੈਗੇ ਹੀ ਆ, ਤੇ ਤੁਸੀਂ ਵੀ ਉਹਨੂੰ ਛੇਤੀ ਤੋਂ ਛੇਤੀ ਦੇਖੋ।
ਹਾਂ। ਹਾਂ। ਹਾਂ।
ਜਾਣੀ ਇੱਕ ਮਰੀਜ਼ ਮੂਹਰੇ ਸੀਗਾ ਜਦੋਂ ਅਸੀਂ ਗਏ ਆ, ਜਦੋਂ ਇੱਕ ਮੂਹਰੇ ਸੀ ਤੇ ਮੁੜ ਕੇ ਜਦੋਂ ਉਹਦੇ ਫੋਨ ਚਲਿਆ ਗਿਆ ਉਹਨੂੰ ਵੀ ਮਾਨੂੰ ਕਿਹਾ ਤੋਂ ਵੀ ਐਂ ਕਰਕੇ ਗੁਰਫਤਿਹ ਬਣਾਉਣਾ ਮੁੰਡੇ ਦਾ, ਵੀ ਤੂੰ ਛੇਤੀ ਤੋਂ ਛੇਤੀ ਦੇਖ।
ਅੱਛਾ। ਹੂੰ। ਹਾਂ। ਹਾਂ।
ਫੇਰ ਭਾਈ ਉਹ ਕਹਿੰਦੀ ਗੁਰਫਤਿਹ ਜਦੋਂ ਇਹਨੂੰ ਬੁਲਾਇਆ, ਕਹਿੰਦਾ ਕਿ ਮੈਨੂੰ ਡੈਡੀ ਦਾ ਫੋਨ ਆ ਗਿਆ ਸੀਗਾ।
ਅੱਛਾ।
ਤੇ ਫਿਰ ਇਹਨੇ ਜਾਣੀ ਬਹੁਤ ਕਹਿੰਦੀ, ਫਿਰ ਇਹਨੂੰ ਕਹਿੰਦੀ ਤੂੰ ਭਾਫ ਦੇ, ਕੁੜੀਆਂ ਨੂੰ ਕਹਿੰਦੀ ਭਾਫ ਦੇ ਕੇ ਦੁਬਾਰੇ ਕਹਿੰਦੀ ਫੇਰ ਮੈਨੂੰ ਦਿਖਾ ਕੇ ਜਾਇਓ।
ਹਾਂ।
ਬਹੁਤ ਚਿਰ ਲਾਇਆ ਉਹਨੇ ਇਹਦੇ ਤੇ।
ਠੀਕ।
ਫਿਰ ਉਹ ਜਦੋਂ ਵਿਚਾਰੀ ਦਾ ਹੁਣ 8:30 ਵੱਜ ਗਏ ਸਾਨੂੰ। ਫਿਰ ਉਹ, ਹਾਂ, ਫਿਰ ਉਹ ਦੂਜੇ ਨੂੰ ਤਾਂ ਚੜੀ ਆਪ ਇਹਨੂੰ ਲੈ ਕੇ, ਇਹਨੂੰ ਦੇਖਣ ਦੀ ਮਾਰੀ।
ਹਾਂ, ਮੈਨੂੰ ਪਤਾ ਤੁਸੀਂ ਆਏ ਨੀ ਗੱਡੀ, ਬਾਬਾ ਨੇਰਾ ਹੋ ਗਿਆ ਸੀ। ਹੂੰ।
ਫਿਰ ਮੈਨੂੰ ਕਹਿੰਦੀ ਮਾਤਾ ਤੂੰ ਟੈਨਸ਼ਨ ਨਾ ਲੈ, ਮੈਂ ਬੈਠੀ ਇਕੱਲੀ ਹੋਈ ਸੀਗੀ।
ਅੱਛਾ।
ਕਹਿੰਦੀ ਮੁੰਡੇ ਨੇ ਦੁੱਧ ਵੀ ਪੀ ਲਿਆ ਤੇ ਮੁੰਡਾ ਬਿਰ ਵੀ ਗਿਆ।
ਅੱਛਾ।
ਕਹਿੰਦੀ ਹੁਣ ਤੂੰ ਟੈਨਸ਼ਨ ਨਾ ਲੈ, ਤੇ ਕਹਿੰਦੀ ਮੈਂ ਚੱਲੀ ਮੈਂ ਦੇਖ ਕੇ ਆਉਂਦੀ। ਕਹਿੰਦੀ ਮੈਂ ਕੋਈ ਨਾ। ਫਿਰ ਉਹਨੇ ਭਾਫ ਮਸ਼ੀਨ ਸੀਗੀ ਤੇ ਅਸੀਂ ਆਖਿਆ ਵੀ ਪਹਿਲੇ ਇਹਨੇ ਗੋਗਾ ਕਹਿੰਦਾ ਡਾਕਟਰ ਸਾਡੇ ਪਿੰਡ, ਅਸੀਂ ਉੱਥੇ ਪੁੱਛ ਲੈਣੇ ਵੀ ਚੱਲ ਸ਼ਾਇਦ ਉਹ ਉੱਥੇ ਹੀ ਮਸ਼ੀਨ ਲਿਆਵਾਂਗੇ।
ਹਾਂ।
ਉਹ ਕਹਿੰਦਾ ਇੱਥੇ ਲਿਆਇਓ 2 ਵਜੇ, ਇੱਥੇ ਫਲਾਨਾ ਕਰਿਓ। ਮੈਂ ਕਿਹਾ ਵੀ ਕੀ ਪੈਸੇ ਆ, ਮੈਂ ਜਵਾਕਾਂ ਨਾਲੋਂ ਪੈਸੇ ਚੰਗੇ ਆ। ਤੇ ਉਹ ਕਹਿੰਦਾ ਵੀ ਫਿਰ ਆਪ ਤਾਂ ਉਹ ਚਲੀ ਗਈ ਸੀਗੀ ਕੰਪਿਊਟਰ, ਕਹਿੰਦਾ ਵੀ 1700 ਦੀ ਆਊ ਮਸ਼ੀਨ।
ਹਾਂ। ਅੱਛਾ। ਅੱਛਾ।
ਮੈਂ ਤੂੰ ਲੈ ਲੈ ਚੁੱਪ ਕਰਕੇ,
ਹਾਂ।
ਤੇ ਘਰੇ ਹੋਊਗੀ ਉਹ ਚੱਕ ਕੇ ਦੇ ਦੂੰ, 2 ਵਜੇ ਦੇਤੀ।
ਹਾਂ, ਫਿਰ ਉਹ ਤਾਂ ਮਸ਼ੀਨ ਤਾਂ ਘਰੇ ਫਿਰ ਨਹੀਂ, ਉੱਥੇ ਰੋਜ਼ ਜਾਣਾ ਪੈਣਾ ਸੀ ਤੁਹਾਨੂੰ। ਕਈ ਦਿਨ ਦੇਣੀ ਸੀ ਸਾਡੀ ਆਹ ਅੰਬਾਂ ਨੂੰ ਵੀ ਲੱਕੀ ਵੀ ਮਸ਼ੀਨ ਘਰੇ ਹੀ ਲਿਆਇਆ ਚਲੋ।
ਹੋਰ ਅੱਛਾ, ਤੁਹਾਡੇ ਹੈਗੀ ਸੀਗੀ ਮਸ਼ੀਨ?
ਹਾਂ, ਮਸ਼ੀਨ ਸਾਡੇ ਵਾਂਗੇ ਹੋਊਗੀ ਸਾਡੇ ਸ਼ਾਇਦ।
ਹਾਂ, ਤੇ ਮੈਂ ਕਿਹਾ ਛੱਡ ਤੂੰ ਆਪ ਦੀ ਉਹ ਲੈ ਲੈ, ਕਿੱਥੇ ਤੁਰਿਆ ਫਿਰੇਂਗਾ।
ਹਾਂ। ਹਾਂ।
1700 ਜੈਨੋ ਖਾਂਦਾ। ਮੈਂ ਕਿਹਾ ਕੀ ਜਵਾਕਾਂ ਨਾਲ ਪੈਸੇ।
ਤੇ ਉਹ ਭਾਫ ਦਿੰਦੀ ਸੀ, ਇਹ ਅੰਬਰ ਵੀ ਰੁੱਝ ਗਈ ਸੀ ਇਹਦੇ ਤਨੇਜਾ। ਇਹ ਅੰਬਰ ਨੂੰ ਕਿਤੇ ਮਰਜ਼ੀ ਦਵਾਈ ਦਵਾ ਲਾ ਭੈਣੇ, ਪਿੰਡੋਂ ਦਵਾ ਲਾ, ਕਿੱਥੋਂ ਮਰਜ਼ੀ ਦਵਾ ਲਾ, ਅੰਬਰ ਦੇ ਦੋਨੇ ਕੀਰਤਨ ਤੇ ਅੰਬਰ ਨੂੰ ਜਦੋਂ ਸ਼ਹਿਰ ਤਾਂ ਨਾ ਟੂਣਾ ਹੀ ਹੈ, ਜੇ ਮਾੜਾ ਜਾ ਕੇ ਮੋੜੋ ਜਿਹਦੇ ਝੱਟ ਆਰਾਮ ਆ ਜਾਂਦਾ।
ਹਾਂ ਲੈ ਆ ਸਾਡਾ ਮੰਨੂ ਸੀਗਾ ਕੁਲਦੀਪ ਬਰਾੜ ਦੇ, ਉਹਦੇ ਭਾਵੇਂ ਕੰਧ 'ਚ ਹੀ ਟੱਕਰ ਮਾਰਿਆ ਆਵੇ, ਆਰਾਮ ਆ ਜਾਂਦਾ ਸੀ।
ਹਾਂ। ਹਾਂ।
ਮੰਮੀ ਅੱਗੇ ਥੌਲਾ ਹੀ ਕਰਾ ਲੈਂਦੇ, ਕਹਿਣ ਬੱਖੀਆਂ ਹੋਈਆਂ ਜਵਾਕ ਦੇ ਥੌਲਾ
ਆਰਾਮ ਆਉਂਦਾ।
ਹੋਰ।
ਕਰਾ ਲਓ, ਜਵਾਕ ਕੋਲੇ ਨਾਂ ਨਾ ਲਵੋ।
ਹਾਂ।
ਐਂ ਹੁੰਦਾ ਸੀ, ਦੇਖ ਲਾ ਉਦੋਂ ਵੀ ਟਾਈਮ ਪੂਰੇ ਹੋ ਜਾਂਦੇ ਸੀ।
ਉਦੋਂ ਟਾਈਮ ਪੂਰੇ ਹੋ ਜਾਂਦੇ ਸੀ। ਬਿੰਦਰ ਨੂੰ ਸਾਡੇ ਨੂੰ ਕਲਿਆਣੀ ਤੇ ਆਰਾਮ ਆ ਜਾਂਦਾ ਸੀ।
ਹਾਂ, ਆ ਜਾਂਦਾ ਸੀ, ਹਾਂ।
ਉਹਨੂੰ ਵੀ ਬਹੁਤ ਹੁੰਦਾ ਸੀ।
ਬਹੁਤ ਹੁੰਦਾ ਸੀ।